ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ Mai Bhago Sewa Trust U K ਦੀਆਂ ਸੰਗਤਾਂ ਵੱਲੋਂ ਸ਼ਹਿਰ ਧਾਰੀਵਾਲ ਦੀ ਦੁਕਾਨ ਤੇ ਖਲੋਤੇ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਇਸ ਬਾਪੂ ਜੀ ਦੀ ਵੀਡੀਓ ਬਣਾਈ ਗਈ ਸੀ ਵੀ ਬਾਪੂ ਜੀ ਸ਼ਹਿਰ ਕਾਦੀਆਂ ਦੇ ਨੇੜੇ ਪਿੰਡ ਕਾਲੀਆਂ ਕਾਲੀਆਂ ਦੇ ਰਹਿਣ ਵਾਲੇ, ਕਾਲੀਆਂ ਬਾਪੂ, ਕਾਲਵਾ ਬਾਪੂ ਜੀ, ਕਾਲਵਾ ਦੇ ਰਹਿਣ ਵਾਲੇ ਆ ਜੀ। ਤੇ ਪਾਪਾ ਜੀ ਕੰਮ ਕਰਦੇ ਸੀਗੇ, ਸਾਈਕਲ ਦੇ ਉੱਪਰ ਸਬਜ਼ੀ ਵੇਚਦੇ ਸੀ ਤੇ ਇਹਨਾਂ ਨੇ ਬੇਨਤੀ ਕੀਤੀ ਕਿ ਸਾਈਕਲ ਦੇ ਉੱਪਰ ਇਹਨਾਂ ਨੂੰ ਪ੍ਰੋਬਲਮ ਪਾਉਂਦੀ ਆ ਵੀ ਪੂਰਾ ਸਮਾਨ ਜਿਹੜਾ ਉਹ ਨਹੀਂ ਲੱਦਿਆ ਜਾਂਦਾ ਜਾਂ ਕਿਦਾਂ, ਦੋ ਇੱਕ ਦੋ ਵਾਰੀ ਜਿਹੜੇ ਡਿੱਗੇ ਵੀ ਆ। ਤੇ ਇਹਨਾਂ ਨੇ ਬੇਨਤੀ ਕੀਤੀ ਸੰਸਥਾ ਨੂੰ ਤੇ ਅੱਜ ਇਹਨਾਂ ਨੂੰ Mai Bhago Sewa Trust U K ਦੀਆਂ ਸੰਗਤਾਂ ਵੱਲੋਂ ਤੇ ਗੁਰੂ ਰਾਮਦਾਸ ਜੀ ਕਿਰਪਾ ਨਾਲ ਅੱਜ ਇਸ ਰੇੜੀ ਦੀ ਸੇਵਾ ਦਿੱਤੀ ਗਈ ਹੈ ਜੀ। ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਦਸਵੰਧ ਵਿੱਚੋਂ ਇਸ ਵੀਰ ਦੀ ਸੇਵਾ ਕੀਤੀ ਹੈ ਜੀ। ਬਾਕੀ ਅਸੀਂ ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ, ਕੋਈ ਕਹਿਣਾ ਚਾਹੁੰਦੇ ਹਨ। ਹਾਂਜੀ ਪਾਪਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਪਾਪਾ ਜੀ, ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਸੰਤੋਖ ਸਿੰਘ ਜੀ।
ਅੱਛਾ ਜੀ, ਤੁਸੀਂ ਕੀ ਕੰਮ ਕਰਦੇ ਸੀ?
ਸਬਜ਼ੀ ਦਾ ਜੀ।
ਅੱਛਾ, ਪਹਿਲਾਂ ਸਬਜ਼ੀ ਤੁਸੀਂ ਕਾਹਦੇ ਤੇ ਵੇਚਦੇ ਸੀ?
ਸਾਈਕਲ ਤੇ ਜੀ।
ਅੱਛਾ ਜੀ, ਅੱਜ ਤੁਹਾਨੂੰ Mai Bhago Sewa Trust U K ਦੀਆਂ ਸੰਗਤਾਂ ਵੱਲੋਂ ਰੇੜੀ ਦੀ ਸੇਵਾ ਦਿੱਤੀ ਗਈ ਆ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਵੱਡਾ ਧੰਨਵਾਦ ਕਰਦਾ, ਕਿਉਂਕਿ ਮੈਨੂੰ ਸਾਈਕਲ ਤੇ ਜ਼ਿਆਦਾ ਜਿਹੜਾ ਸਮੱਸਿਆ ਆਉਂਦੀ ਸੀ, ਉਹ ਕਿਉਂਕਿ ਮੈਨੂੰ ਆਪਣੀ ਆਸ ਪੂਰੀ ਹੋ ਗਈ ਹੈ।
ਠੀਕ ਹੈ ਜੀ।
ਉਹਨਾਂ ਨੂੰ ਹੋਰ ਹੀ ਮਾਲਕ ਤਾਂ ਉੱਚਿਆਂ ਕਰੇ।
ਠੀਕ ਹੈ ਜੀ, ਬਾਪੂ ਜੀ ਨੇ ਅਸੀਸਾਂ ਦਿੱਤੀਆਂ ਹਨ ਤੇ ਨਾਲ ਧੰਨਵਾਦ ਕੀਤਾ ਸੁਸਾਇਟੀ ਦਾ ਕਿ ਸਤਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਅਸੀਂ ਵੀ Mai Bhago Sewa Trust U K ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਬਜ਼ੁਰਗ ਦੀ ਸੇਵਾ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।